ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੋ ਤਿੰਨ ਗੱਲਾਂ ਕਰਨੀਆਂ ਤੇ ਦੋ ਤਿੰਨ ਹੀ ਚਲੋ ਜ਼ਰੂਰੀ ਆ, ਬਾਕੀ ਜਿਹੜੀ ਤੁਹਾਨੂੰ ਚੰਗੀ ਲੱਗਦੀ ਉਹ ਸੁਣ ਲਿਓ, ਬਾਕੀ ਛੱਡ ਦਿਓ। ਪਹਿਲੀ ਗੱਲ ਤਾਂ ਆਪਣੀ ਇਹ ਆ ਵੀ ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਛਪੰਜਾ ਤੀਹ Holland ਤੇ। ਉਹਦੇ ਵਿੱਚ ਮੈਂ ਇਹੀ ਕਿਹਾ ਸੀ ਵੀ ਛਪੰਜਾ ਤੀਹ ਵਿੱਚ ਇਹੋ ਜਿਹੀ ਕਿਹੜੀ ਸ਼ਕਤੀ ਆ ਵੀ ਜਿਹੜੀ ਆਮ ਟਰੈਕਟਰਾਂ ਵਿੱਚ ਨਹੀਂ ਹੈਗੀ, ਤਾਂ ਜਾਂ ਇਹਦੀ ਜਿਹੜੀ ਕੀਮਤ ਜਿੱਦਣ ਨਵੇਂ ਦੀ ਚੌਦਾਂ ਸਾਢੇ ਚੌਦਾਂ ਲੱਖ ਸੀ ਤੇ ਅੱਜ ਚੌਵੀ ਪੱਚੀ ਲੱਖ ਤੱਕ ਮੈਂ ਸੁਣਿਆ ਵੀ ਵਿਕ ਰਿਹਾ, ਵੀ ਕਾਰਨ ਕੀ ਆ, ਵੀ ਕਿੱਧਰੋਂ ਮਤਲਬ ਕਿਸੇ ਪਾਸਿਓਂ ਕੋਈ ਪੈਸੇ ਬਚਾ ਕੇ ਦੇ ਰਿਹਾ ਜਾਂ ਇਹਦੇ ਵਿੱਚ ਕੋਈ ਖੂਬੀ ਤਾਂ ਦੱਸੋ ਇਹੋ ਜਿਹੀ ਕਿਹੜੀ ਆ। ਤੇ ਆਪਣੇ ਕਈ ਭਰਾਵਾਂ ਨੇ ਕਮੈਂਟ ਵੀ ਕੀਤੇ, ਕਈਆਂ ਦੇ ਫੋਨ ਵੀ ਆਏ ਹੈ ਨਾ। ਕਮੈਂਟ ਵਾਲਾ ਤਾਂ ਤੁਸੀਂ ਖੁਦ ਪੜ੍ਹ ਲਿਆ ਹੋਣੇ ਆ ਵੀ ਉਹਦੇ ਵਿੱਚ ਕੀ ਸਿੱਟਾ ਨਿਕਲਿਆ, ਤੇ ਬਾਕੀ ਫੋਨਾਂ ਵਾਲਾ ਵੀ ਤੁਹਾਨੂੰ ਮੈਂ ਦੱਸ ਦਿੰਦਾ ਉਹਦੇ ਵਿੱਚ ਕੀ ਸਿੱਟਾ ਨਿਕਲਿਆ। ਉਹਦੇ ਵਿੱਚ ਠੀਕ ਆ, ਕਈਆਂ ਨੇ ਆਪਣੇ ਆਪਣੇ ਹਿਸਾਬ ਨਾਲ ਖੂਬੀਆਂ ਗਿਣਾਈਆਂ ਉਹਦੀਆਂ, ਪਰ ਜਦੋਂ ਮੈਂ ਉਹਨਾਂ ਨੂੰ ਇਹ ਪੁੱਛਦਾ ਸੀਗਾ ਵੀ ਮੰਨ ਲਓ ਜਿਸ ਬੰਦੇ ਨੇ ਖੇਤੀ ਲਈ ਲੈਣਾ, ਠੀਕ ਹੈ, ਉਹਨੂੰ ਸ਼ੌਂਕ ਬੇਸ਼ੱਕ Holland ਦਾ ਹੋਵੇ, ਨਾਲ ਉਹਨੇ ਇਹ ਆ ਵੀ ਉਹ ਕੋਈ ਨਹੀਂ ਹੈਗਾ ਪੰਜ ਸੱਤ ਟਰੈਕਟਰ ਖੜ੍ਹੇ ਆ, ਉਹਦੇ ਕੋਲ ਇੱਕੋ ਟਰੈਕਟਰ ਆ ਜਾਂ ਦੋ ਟਰੈਕਟਰ ਆ, ਉਹਨੇ ਖੇਤੀ ਕਰਨ ਲਈ ਪੈਸੇ ਲੈਣਾ, ਵੀ ਉਹਨੂੰ ਇੰਨੇ ਪੈਸੇ ਲਾਉਣੇ ਜਾਇਜ਼ ਆ ਜਾਂ ਉਹਨੂੰ ਦੂਜੇ ਪਾਸੇ ਬ੍ਰੈਂਡ ਨਿਊ ਦੋ ਟਰੈਕਟਰ ਉਨੇ ਦੇ ਆਉਂਦੇ ਆ ਉਹ ਜਾਇਜ਼ ਆ, ਹੈ ਨਾ। ਤਾਂ ਸਾਰਿਆਂ ਦਾ ਇਹੀ <laughs> ਜਵਾਬ ਸੀਗਾ ਵੀ ਬਾਈ ਐਂਡ ਤਾਂ ਇਹੀ ਆ ਵੀ ਸ਼ੌਂਕ ਦਾ ਮੁੱਲ ਆ ਇਹ। ਉੱਥੇ ਆ ਕੇ ਤਾਂ ਗੱਲ ਹੀ ਖਤਮ ਹੋ ਜਾਂਦੀ ਆ ਵੀ ਸ਼ੌਂਕ 'ਤੇ ਆ ਕੇ ਤਾਂ ਮੰਨ ਲਓ ਕੋਈ ਦਸ ਲੱਖ ਦੀ ਚੀਜ਼ ਹੈ, ਉਹ ਪੰਜਾਹ ਲੱਖ ਕੋਈ ਮੰਗ ਰਿਹਾ ਆ, ਪਰ ਜਿਹਨੂੰ ਸ਼ੌਂਕ ਆ ਉਹ ਕਹਿੰਦਾ ਮੈਂ ਲੈਣੀ ਆ, ਤਾਂ ਉਹ ਪੰਜਾਹ ਲੱਖ ਵੀ ਸਸਤਾ ਆ। ਇਸ ਹਿਸਾਬ ਨਾਲ ਜਿਹਨੂੰ ਸ਼ੌਂਕ ਆ ਤਾਂ ਉੱਥੇ ਛਪੰਜਾ ਤੀਹ ਪੱਚੀ ਲੱਖ ਨੂੰ ਵੀ ਸਸਤਾ, ਮੈਂ ਕਹਿੰਦਾ ਉਹਦੀ ਕੀਮਤ ਪੰਜਾਹ ਲੱਖ ਹੋਣੀ ਚਾਹੀਦੀ ਆ। ਅਤੇ ਜੇ ਕਹੀਏ ਕੰਮ ਦੇ ਹਿਸਾਬ ਨਾਲ, ਜਿੱਦਾਂ ਹੁਣ ਉਹ ਮੁੰਡਾ ਆਪਣੇ ਕਹਿੰਦਾ ਸੀਗਾ ਵੀ ਮੈਂ ਉਹ ਟਰੈਕਟਰ ਲੈਣਾ, ਉਹ ਅਠਾਰਾਂ ਵੀਹ ਲੱਖ ਤੱਕ ਕਹਿੰਦਾ ਜੇ ਮੈਨੂੰ ਮਿਲ ਗਿਆ ਮੈਂ ਲੈ ਲੈਣਾ, ਜਦ ਕਿ ਉਹਨਾਂ ਕੋਲ ਟਰੈਕਟਰ ਵੀ ਅੱਗੇ ਇੱਕੋ ਹੀ ਆ ਨਾ, ਵੱਧ ਤੋਂ ਵੱਧ ਇਹ ਇੱਕ ਹੋਰ ਲੈ ਲੈਂਦੇ ਤਾਂ ਦੋ ਹੋ ਜਾਂਦੇ। ਉਹਨੂੰ ਮਤਬਲ ਪੁੱਛਿਆ ਸੀ ਉਹਦਾ ਵੀ ਮੈਂ ਕਿਹਾ ਕੀ ਮਤਬਲ ਆ ਕੱਲ੍ਹ ਕਿ ਵਾਧਾ ਦੱਸ ਕੀ ਆ, ਤਾਂ ਉਹਨੂੰ ਕੋਈ ਆਨਸਰ ਨਹੀਂ ਆਇਆ ਸੀ। ਦੋ ਗੱਲਾਂ ਹੀ ਆਈਆਂ ਸੀ, ਭਾਈ ਝੋਟਾ ਆ ਤਕੜਾ ਆ, ਹੈ ਨਾ। ਇਹ ਤੋਂ ਇਲਾਵਾ ਜਾਣੀ ਕਿ ਕੋਈ ਇਹੋ ਜਿਹਾ ਨਹੀਂ ਦੱਸ ਸਕਿਆ ਵੀ ਧਰਤੀ 'ਤੇ ਕੋਈ ਇਹੋ ਜਿਹਾ ਸੰਦ ਹੋਵੇ ਜਿਹੜਾ ਇਕੱਲਾ ਛਪੰਜਾ ਤੀਹ ਚਲਾਉਂਦਾ ਹੋਵੇ, ਹੋਰ ਕੋਈ ਟਰੈਕਟਰ ਨਾ ਚਲਾਉਂਦਾ ਹੋਵੇ। ਮੰਨ ਲਓ ਆਪਾਂ ਨਾ ਤਾਂ ਹੀ ਕਹਿ ਸਕਦੇ ਹਾਂ ਵੀ ਜੇ ਕੰਮ ਦੇ ਹਿਸਾਬ ਨਾਲ ਵੀ ਇਹ ਪੱਚੀ ਛੱਬੀ ਲੱਖ ਦਾ ਆ ਤਾਂ ਮੰਨਾਂਗੇ ਵੀ ਜੇ ਦੁਨੀਆ ਦੇ ਉੱਪਰ ਕੋਈ ਇਹੋ ਜਿਹੀ ਮਸ਼ੀਨਰੀ ਹੋਵੇ, ਇਹੋ ਜਿਹਾ ਸੰਦ ਹੋਵੇ ਜਿਹਨੂੰ ਆਮ ਟਰੈਕਟਰ ਨਹੀਂ ਚਲਾਉਂਦੇ, ਸਿਰਫ ਇਕੱਲਾ ਹੀ ਛਪੰਜਾ ਤੀਹ ਚਲਾਉਂਦਾ, ਫਿਰ ਉਹਦੀ ਵੈਲਿਊ ਵੱਖਰੀ ਹੋ ਸਕਦੀ ਕੰਮ ਦੇ ਹਿਸਾਬ ਨਾਲ ਵੀ। ਹੁਣ ਜਿਹੜੀ ਵੈਲਿਊ ਆ ਸ਼ੌਂਕ ਦੇ ਹਿਸਾਬ ਨਾਲ ਆ, ਇਸ ਕਰਕੇ ਆਪਾਂ ਅਤੇ ਬਾਕੀ ਉਹ ਕਈ ਬੰਦੇ ਇੱਦਾਂ ਵੀ ਸੋਚਦੇ ਆ ਵੀ ਲੈ ਲੈਂਦੇ ਖਰੇ ਮਹਿੰਗਾ ਹੋਰ ਹੋ ਜਾਣਾ, ਹੈ ਨਾ, ਵੀ ਇਸ ਕਾ ਚੱਕਰ 'ਚ ਵੀ ਨਾ ਪੈ ਜਿਓ ਵੀ ਖਰੇ ਚਾਲੀ ਪੰਜਾਹ ਲੱਖ ਦਾ ਹੋ ਜਾਣਾ। ਆਪਣੇ ਬੰਦੇ ਕੋਠੇ ਚੜ੍ਹਾ ਕੇ ਪੌੜੀ ਚੱਕਦੇ ਹੁੰਦੇ ਆ, ਤੇ ਮੈਂ ਐਵੇਂ ਇਸ ਚੱਕਰ 'ਚ ਵੀ ਨਾ ਕੋਈ ਲਿਓ। ਮਤਲਬ ਮੇਰੀ ਵੀਡੀਓ ਉਹਨਾਂ ਲਈ ਆ ਜਿਹੜੇ ਨਜਾਇਜ਼ ਪੈਸੇ ਬਿਨਾਂ ਮਤਲਬ ਤੋਂ ਲਾਉਣ ਨੂੰ ਫਿਰਦੇ ਸੀ। ਸ਼ੌਂਕ ਵਾਲਿਆਂ ਦਾ ਤਾਂ ਆਪਾਂ ਹੁਣ ਇੱਕ ਉਦਾਹਰਨ ਛੋਟੀ ਜਿਹੀ ਮੈਂ ਤੁਹਾਨੂੰ ਦੇ ਦਿੰਦਾ ਆ, ਮੈਂ ਵੀਡੀਓ ਵੀ ਨਾਲ ਲਾ ਦਿੰਦਾ ਨਾ, ਬਾਕੀ ਆ ਮੈਂ ਰਾਤ ਨੂੰ ਹੁਣ ਬਣਾਈ ਆ, ਜੇ ਤੁਹਾਨੂੰ ਸਾਫ਼ ਦਿਖ ਜਾਣੀ ਉੱਦਾਂ ਤਾਂ ਵਧੀਆ ਦਿਖ ਜਾਣੀ, ਲਾਈਟਾਂ ਜਗਾਤੀਆਂ ਮੈਂ। ਆਹ ਦੋ ਬੁਲਟ ਆਪਣੇ ਕੋਲ ਖੜ੍ਹੇ ਆ, ਠੀਕ ਹੈ, ਇੱਕ ਹੈਗਾ ਆ ਦੋ ਹਜ਼ਾਰ ਸਤਾਰਾਂ ਮਾਡਲ, ਇੱਕ ਹੈਗਾ ਆ ਦੋ ਹਜ਼ਾਰ ਵੀਹ ਮਾਡਲ।
ਇੱਕ ਦਿਨ ਮੈਂ ਸ਼ਹਿਰ ਨੂੰ ਗਿਆ, ਕਿਉਂਕਿ ਜਿਹੜਾ ਸਤਾਰਾਂ ਮਾਡਲ ਉਹਨੂੰ ਆਪਾਂ ਖੁੱਲ੍ਹਾ ਸਲਾਂਸਰ ਪਾਇਆ ਅਤੇ ਉਹ ਤਕਰੀਬਨ ਅਸੀਂ ਪਿੰਡੇ ਚਲਾਈਦਾ ਬਾਹਲਾ, ਕਿਤੇ ਲੈ ਗਏ ਪਿੰਡ ਵੀ ਘੱਟ ਵੱਧੇ, ਮਤਲਬ ਕਿਤੇ ਦਿਲ ਕਰੇ ਤਾਂ ਗੇੜੀ ਮਾਰ ਲਈਦੀ ਆ, ਨਹੀਂ ਤਾਂ ਇੱਦਾਂ ਹੀ ਖੜ੍ਹੇ ਹੁੰਦੇ ਦੋਏ, ਹੈ ਨਾ। ਤਾਂ ਮੈਨੂੰ ਮੈਂ ਸ਼ਹਿਰ ਨੂੰ ਲੈ ਗਿਆ ਤਾਂ ਦੋ ਮੁੰਡੇ ਮੇਰੇ ਕੋਲ ਆਏ, ਤਾਂ ਕਹਿੰਦੇ ਭਾਜੀ ਆਹ ਬੁਲਟ ਵੇਚਣਾ? ਉਹ ਮੇਰੇ ਮਗਰ ਮਗਰ ਪਹਿਲਾਂ ਆਉਂਦੇ ਹੋਊਗੇ, ਤਾਂ ਜਦੋਂ ਮੈਂ ਰੁਕਿਆ ਤਾਂ ਉਹ ਮੇਰੇ ਕੋਲ ਆ ਕੇ ਖੜ੍ਹ ਗਏ। ਮੈਂ ਕਿਹਾ ਵੀ ਨਹੀਂ, ਮੈਂ ਵੇਚਣਾ ਨਹੀਂ, ਹੈ ਨਾ। ਅਤੇ ਕਹਿੰਦੇ ਭਾਜੀ ਇਹਦੇ ਨਾਲ ਦਾ ਕੋਈ ਵਿਕਦਾ ਹੋਵੇ। ਮੈਂ ਕਿਹਾ ਵੀ ਇਹਦੇ ਬਾਰੇ ਵੀ ਨਹੀਂ ਮੈਨੂੰ ਪਤਾ ਵਿਕਦਾ ਜਾਂ ਨਹੀਂ ਵਿਕਦਾ, ਹੈ ਨਾ। ਮੈਂ ਕਿਹਾ ਗੱਲ ਕੀ? ਕਹਿੰਦੇ ਭਾਜੀ ਆਪਾਂ ਬੁਲਟ ਲੈਣਾ ਇਹਦੇ ਨਾਲ ਦਾ। ਅਤੇ ਮੈਂ ਕਿਹਾ ਵੀ ਮਿਲੇ ਜਾਣੇ ਬਥੇਰੇ। ਕਹਿੰਦਾ ਗੱਲ ਤਾਂ ਇਹੀ ਆ ਵੀ ਮਿਲਦਾ ਨਹੀਂ, ਵੀ ਜੇ ਕੋਈ ਹੈਗੇ ਆ ਉਹ ਵੇਚਦੇ ਘੱਟ ਆ। ਮੈਨੂੰ ਮੈਨੂੰ ਨਹੀਂ ਸੀ ਪਹਿਲਾਂ ਇੰਨਾ ਪਤਾ ਵੀ ਸਤਾਰਾਂ ਅਠਾਰਾਂ ਵੀ ਤਾਂ ਮੈਂ ਅੱਗੇ ਪੁੱਠੇ ਗੇਅਰਾਂ ਵਾਲਿਆਂ ਦੇ ਸੁਣੀ ਸੀ, ਆਹ ਸਤਾਰਾਂ ਅਠੂਰਾਂ ਮਾਡਲ ਵਾਲਿਆਂ ਦਾ ਨਹੀਂ ਮੈਂ ਬਾਹਲਾ ਸੁਣਿਆ ਸੀਗਾ, ਹੈ ਨਾ। ਕਹਿੰਦੇ ਜੇ ਕੋਈ ਹੋਇਆ ਤੂੰ ਸਾਨੂੰ ਜ਼ਰੂਰ ਦੱਸੀ। ਮੈਂ ਕਿਹਾ ਵੀ ਮੈਨੂੰ ਆਪਣਾ ਨੰਬਰ ਦੇ ਜਾਓ ਜਾਂ ਮੇਰਾ ਨੰਬਰ ਲੈ ਜਾਓ, ਜੇ ਹੋਇਆ ਤਾਂ ਮੈਂ ਦੱਸ ਦਊਂਗਾ, ਹੈ ਨਾ। ਉਹ ਤੁਰਨ ਲੱਗੇ, ਮੈਨੂੰ ਕਹਿੰਦੇ ਇੱਕ ਸੱਤਰ ਲੈਣਾ? ਤਾਂ ਮੈਂ ਹੱਸ ਪਿਆ, ਮੈਂ ਕਿਹਾ ਨਹੀਂ ਯਾਰ, ਮੈਂ ਤੁਹਾਨੂੰ ਕਿਹਾ ਵੀ ਵੇਚਣਾ ਹੀ ਨਹੀਂ ਮੈਂ, ਹੈ ਨਾ। ਫਿਰ ਉਹ ਤੁਰਨ ਲੱਗੇ, ਕਹਿੰਦੇ ਪਝੱਤਰ ਲੈਣਾ? ਮੈਂ ਕਿਹਾ ਯਾਰ ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਮੈਂ ਕਿਹਾ ਜਿੱਦਣ ਮੈਂ ਨਵਾਂ ਲਿਆਂਦਾ ਸੀ ਦੋ ਹਜ਼ਾਰ ਸਤਾਰਾਂ 'ਚ, ਉੱਦਣ ਮੇਰਾ ਖਿਆਲ ਹੈ ਵੀ ਮੈਂ ਇੱਕ ਪੱਚੀ ਦਾ ਮੈਂ ਕਿਹਾ ਮੈਂ ਲੈ ਕੇ ਆਇਆ ਸੀਗਾ, ਅਤੇ ਅਲਾਏ ਵੀਲ ਪਾਏ ਸੀ ਤਾਂ ਨਾਲ ਆਹ ਸੀਟ ਚੇਂਜ ਕੀਤੀ ਸੀ। ਮੇਰਾ ਖਿਆਲ ਹੈ ਇੱਕ ਪੈਂਤੀ ਇੱਕ ਛੱਤੀ ਮੇਰਾ ਲੱਗਾ ਸੀ ਟੋਟਲ, ਇੰਨੇ ਦਾ ਇਹ ਆਇਆ। ਅਤੇ ਹੁਣ ਇਹਨੂੰ ਆਏ ਨੂੰ ਵੀ ਛੇ ਸੱਤ ਸਾਲ ਅੱਠ ਸਾਲ ਹੋ ਗਏ, ਅਤੇ ਇਹਦੀ ਕੀਮਤ ਉਸ ਹਿਸਾਬ ਨਾਲ ਕਰਨੀ ਤੁਸੀਂ ਤਾਂ ਵਧਾ ਦਿੱਤੀ। ਉਹ ਫਿਰ ਕਹਿੰਦੇ ਆਹੋ ਸਗੋਂ ਤੈਨੂੰ ਅਸੀਂ ਵੱਧ ਪੈਸੇ ਦੇ ਰਹੇ ਹਾਂ ਕਿ ਵੇਚ ਦੇ। ਮੈਂ ਕਿਹਾ ਮੈਂ ਵੇਚਣਾ ਨਹੀਂ, ਵੀ ਮੈਨੂੰ ਇਹ ਪਸੰਦ ਆ ਨਾ, ਵੀ ਮੈਂ ਇਹ ਵੇਚਣਾ ਨਹੀਂ ਹੈਗਾ। ਹੁਣ ਜਦੋਂ ਇੱਥੇ ਆ ਕੇ ਗੱਲ ਆ ਗਈ ਸ਼ੌਂਕ ਦੀ, ਕਿਉਂ ਇੱਕ ਇਹੋ ਜਿਹਾ ਤਾਂ ਹੈ ਨਹੀਂ ਗਾ ਵੀ ਜਿਹੜਾ ਇਹ ਬੁਲਟ ਆ ਵੀ ਇਹ ਪਾਣੀ ਨਾਲ ਚੱਲਦਾ ਹੋਵੇ ਜਾਂ ਮੇਰੇ ਇਹ ਇਹਨੂੰ ਸਰਵਿਸ ਨਾ ਹੁੰਦੀ ਹੋਵੇ, ਇਹਦਾ ਕੋਈ ਖਰਚਾ ਨਾ ਹੋਵੇ। ਜਿੰਨੀ ਦੂਜੇ ਬੁਲਟ ਦਾ ਖਰਚਾ ਆ ਉਨਾ ਹੀ ਇਹਦਾ ਆ। ਉਹ ਵੀ ਤੇਲ ਨਾਲ ਪੈਟਰੋਲ ਨਾਲ ਚੱਲਦਾ, ਇਹ ਵੀ ਪੈਟਰੋਲ ਨਾਲ ਚੱਲਦਾ। ਜਦੋਂ ਇੱਦਾਂ ਕਰਨ ਲੱਗ ਪਏ ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਕੋਲ ਇੱਕ ਵੀਹ ਮਾਡਲ ਵੀ ਖੜ੍ਹਾ, ਉਹਦੀ ਕੀ ਕੀਮਤ ਹੈ? ਉਹ ਨਹੀਂ ਕਹਿੰਦੇ, ਕਹਿੰਦਾ ਡਿਸਕ ਬ੍ਰੇਕ ਵਾਲਾ ਆ। ਮੈਂ ਕਿਹਾ ਹਾਂ। ਕਹਿੰਦੇ ਨਹੀਂ ਉਹ ਨਹੀਂ। ਜਦ ਕਿ ਜਿਹੜਾ ਵੀਹ ਮਾਡਲ ਆ ਉਹ ਇਹਦੇ ਨਾਲੋਂ ਦੋ ਚਾਰ ਹਜ਼ਾਰ ਉੱਦਾਂ ਵੀ ਮਹਿੰਗਾ, ਅਤੇ ਉੱਦਾਂ ਵੀ ਦੋ ਚਾਰ ਮੇਰੇ ਖਿਆਲ ਖੂਬੀਆਂ ਉਹਦੇ ਵਿੱਚ ਇਹਦੇ ਨਾਲੋਂ ਵੱਧ ਹੋਊਗੀਆਂ, ਅਤੇ ਨਾਲੇ ਮਹਿੰਗਾ ਵੀ ਹੈ price 'ਤੇ, ਅਤੇ ਮਾਡਲ ਵੀ ਉਹ ਤੋਂ ਉਤਲਾ ਆ। ਗੱਲ ਇੱਥੇ ਆ ਗਈ ਸ਼ੌਂਕ ਦੀ, ਸ਼ੌਂਕ ਦੇ ਮੂਹਰੇ ਫਿਰ ਉੱਥੇ ਆ ਕੇ ਰੁਪਈਆਂ ਵਾਲੀ ਗੱਲ ਖਤਮ ਹੋ ਜਾਂਦੀ ਹੈ। ਬਾਕੀ ਮੇਰੀ ਤਾਂ ਸ਼ੌਂਕ ਵਾਲੇ ਬੰਦਿਆਂ ਨੂੰ ਵੀ ਰਿਕੁਐਸਟ ਆ ਵੀ ਜਦੋਂ ਤੁਸੀਂ ਕੋਈ ਇੱਦਾਂ ਦੀ ਚੀਜ਼ ਲੈਂਦੇ ਆ ਜਾਂ ਵੱਖਰੀ ਚੀਜ਼ ਕਰਦੇ ਆ, ਹੈ ਨਾ, ਤਾਂ ਨਾਲ ਜ਼ਰੂਰ ਇਹ ਗੱਲ ਦੱਸ ਦਿਆ ਕਰੋ ਵੀ ਭਾਈ ਇਹ ਸਾਨੂੰ ਸ਼ੌਂਕ ਸੀ, ਅਸੀਂ ਤਾਂ ਇਹ 'ਤੇ ਲੋੜ ਤੋਂ ਵੱਧ ਪੈਸੇ ਖਰਚੇ ਆ, ਵੀ ਇਹਦਾ ਹੋਰ ਕੋਈ ਮੰਤਵ ਨਹੀਂ ਹੈਗਾ। ਵੀ ਅਸੀਂ ਘਰਦਿਆਂ ਦੇ ਗਲ 'ਚ ਗੂਠਾ ਦੇ ਕੇ ਜਾਂ ਆਪਣੇ ਬਾਪੂ ਦੇ ਗਲ 'ਚ ਗੂਠਾ ਦੇ ਕੇ ਨਹੀਂ ਇਹ ਚੀਜ਼ ਖਰੀਦੀ, ਆਪ ਅਸੀਂ ਕਮਾਇਆ ਹੋਆ ਤਾਂ ਅਸੀਂ ਖਰਚਦੇ ਹਾਂ। ਉਹਦੇ ਨਾਲ ਇਹ ਆ ਵੀ ਮਤਲਬ ਜਿਹਨੂੰ ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਉਹ ਪੈਸੇ ਮਤਲਬ ਖਰਚਦੇ ਆ, ਉਹ ਉਹ ਬਚਤ ਹੋ ਜਾਊਗੀ। ਮੇਰੇ ਕਹਿਣ ਦਾ ਮਤਲਬ ਇਹ ਆ, ਜੇ ਕੋਲ ਪੈਸੇ ਆ ਉਹ ਸ਼ੌਂਕ ਪੂਰਾ ਕਰਦਾ, ਉਹ ਸ਼ੌਂਕ ਹੁੰਦਾ, ਉਹ ਫੁਕਰਾਪਣ ਨਹੀਂ ਹੁੰਦਾ, ਠੀਕ ਹੈ।
ਯਾਨੀ ਕਿ ਸ਼ੌਂਕ ਅਤੇ ਫੁਕਰੇਪਣ ਦੇ ਵਿੱਚ ਫਰਕ ਹੁੰਦਾ। ਦੂਜੀ ਗੱਲ ਆਪਾਂ ਕਰਨੀ ਸੀਗੀ ਆਹ ਮਟਰਾਂ ਦੀ। ਐਤਕੀ ਨਾ ਆਲੂ ਮਟਰਾਂ ਦੀ ਰੱਖ ਲਓ ਦੋਨੇ ਪਾਸੇ। ਪਿਛਲੇ ਸਾਲ ਜਿੱਦਾਂ ਆਲੂਆਂ ਦਾ ਰੇਟ ਤੇਜ਼ ਸੀ ਤਾਂ ਆਲੂ ਵਾਲੇ ਬੰਦਿਆਂ ਦੇ ਫੋਨ ਆਉਂਦੇ ਸੀ, ਅਤੇ ਐਤਕੀ ਜਿੱਦਾਂ ਮਟਰਾਂ ਦਾ ਰੇਟ ਤੇਜ਼ ਆ ਤਾਂ ਹੁਣ ਮਟਰਾਂ ਵਾਲਿਆਂ ਦੇ ਆਉਂਦੇ ਆ। ਤਾਂ ਮੈਂ ਪਿਛਲੇ ਸਾਲ ਵੀ ਇਹੀ ਕਹਿੰਦਾ ਸੀਗਾ ਵੀ ਜ਼ਰੂਰੀ ਨਹੀਂ ਐਤਕੀ ਆਲੂ ਤੇਜ਼ ਆ ਤਾਂ ਮੂਹਰਲੇ ਸਾਲ ਵੀ ਇਹੀ ਰੇਟ ਹੋਊਗਾ। ਉਹੀ ਮੈਂ ਐਤਕੀ ਮਟਰਾਂ ਵਾਲਿਆਂ ਨੂੰ ਕਹਿ ਰਿਹਾ ਵੀ ਇਹ ਨਹੀਂ ਵੀ ਜੇ ਐਤਕੀ ਮਟਰ ਤੇਜ਼ ਆ ਤਾਂ ਮੂਹਰਲੇ ਸਾਲ ਵੀ ਇਹੀ ਹੋਊਗੇ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਲਾਉਣੀ ਕੋਈ ਫਸਲ ਉਹ ਨਹੀਂ ਔਖੀ ਹੁੰਦੀ, ਫਸਲ ਲਾ ਲਓਗੇ ਤੁਸੀਂ, ਪਰ ਗੱਲ ਤਾਂ ਇਹ ਆ ਵੀ ਜਿੱਦਾਂ ਹੁਣ ਅਸੀਂ ਬੈਠੇ ਹਾਂ, ਨਵੇਂ ਸ਼ਹਿਰ ਹੈ ਸਾਡਾ, ਹੈ ਨਾ, ਅਸੀਂ ਦੋ ਸ਼ਹਿਰਾਂ ਦੇ ਵਿਚਾਲੇ ਸਾਡਾ ਪਿੰਡ ਆ। ਇੱਧਰੋਂ ਪੰਜ ਛੇ ਕਿਲੋਮੀਟਰ ਨਵਾਂ ਸ਼ਹਿਰ ਆ ਸਾਡੇ, ਇੱਧਰੋਂ ਪੰਜ ਛੇ ਕਿਲੋਮੀਟਰ ਜਾਈਏ ਤਾਂ ਬੰਗਾ ਆ। ਪਰ ਜੇ ਇਹੀ ਮਟਰ ਅਸੀਂ ਨਵੇਂ ਸ਼ਹਿਰ ਮੰਡੀ ਲੈ ਕੇ ਜਾਂਦੇ ਹਾਂ ਤਾਂ ਅੱਠ ਤੋਂ ਦਸ ਕੁਆਂਟਲ ਤੋਂ ਵੱਧ ਅਸੀਂ ਮਟਰ ਨਹੀਂ ਵੇਚ ਸਕਦੇ, ਹੈ ਨਾ, ਉੱਥੇ ਇੱਕ ਦਿਨ 'ਚ, ਜਾਂ ਸ਼ਾਇਦ ਪੰਦਰਾਂ ਕੁਆਂਟਲ ਵੱਧ ਤੋਂ ਵੱਧ, ਆਹ ਕਪੈਸਿਟੀ ਆ ਉਸ ਮੰਡੀ ਦੀ। ਅਤੇ ਜਦ ਕਿ ਅਸੀਂ ਇਹੀ ਪੰਜ ਕਿਲੋਮੀਟਰ ਇੱਧਰ ਨੂੰ ਜਾਈਏ ਬੰਗਿਆਂ ਨੂੰ, ਇੱਥੇ ਰੋਜ਼ ਮੈਨੂੰ ਮੈਂ ਤਾਂ ਪੰਦਰਾਂ ਤੋਂ ਵੀਹ ਗੱਡੀਆਂ ਮਟਰਾਂ ਦੀਆਂ ਭਰਦੀਆਂ ਹੋਣੀਆਂ ਜਾਂ ਆਲੂਆਂ ਦੀਆਂ ਭਰਦੀਆਂ ਹੋਣੀਆਂ, ਹੈ ਨਾ। ਫਰਕ ਕੀ ਹੈ ਦੋਨਾਂ ਦੇ ਵਿੱਚ? ਵੀ ਜਿਹੜੀ ਬੰਗਿਆਂ ਵਾਲੀ ਮੰਡੀ ਆ, ਉਹਦੇ ਵਿੱਚ ਵਪਾਰੀ ਬਾਹਰੋਂ ਆਏ ਹੁੰਦੇ ਆ, ਉਹ ਆਪਣੇ ਆਪ ਇੱਥੋਂ ਮਟਰ ਖਰੀਦਦੇ ਆ, ਆਪਣੇ ਆਪਣੇ ਏਰੀਏ ਨੂੰ, ਕੋਈ ਅਦਰ ਬਾਹਰਲੀ ਸਟੇਟ ਨੂੰ ਜਾਂ ਕੋਈ ਪੰਜਾਬ ਦੇ ਵਿੱਚ ਹੀ ਹੋਰ ਸ਼ਹਿਰਾਂ ਨੂੰ ਉਹ ਮਟਰ ਖਰੀਦ ਕੇ ਭੇਜਦੇ ਆ। ਅਤੇ ਜਿਹੜਾ ਨਵਾਂ ਸ਼ਹਿਰ ਮੰਡੀ ਆ, ਉੱਥੇ ਸਿਰਫ ਲੋਕਲ ਜਿੰਨੀ ਮਤਲਬ ਰੋਜ਼ ਦੀ ਖਪਤ ਆ ਉਨਾ ਹੀ ਮਟਰ ਵਿਕਦਾ, ਉੱਥੇ ਕੋਈ ਬਾਹਰੋਂ ਵਪਾਰੀ ਨਹੀਂ ਆਇਆ ਆ। ਜਿੰਨੀ ਉੱਥੇ ਰੋਜ਼ ਦੀ ਵਿਕ, ਮਤਲਬ ਜਿੰਨੀ ਉਸ ਮੰਡੀ ਦੀ ਲਾਗਤ ਆ ਰੋਜ਼ ਦੀ, ਉਨਾ ਹੀ ਵੇਚ, ਉਹ ਤੋਂ ਵੱਧ ਨਹੀਂ ਵੇਚ ਸਕਦੇ। ਹੁਣ ਮੰਨ ਲਓ ਕੋਈ ਇਹੋ ਜਿਹਾ ਬੰਦਾ ਜਿਸ ਏਰੀਏ ਦੇ ਵਿੱਚ ਮਤਲਬ ਇੱਦਾਂ ਬਾਹਰੋਂ ਵਪਾਰੀ, ਹੁਣ ਸਾਡੇ ਏਰੀਏ 'ਤੇ ਚਲੋ ਲੱਗਦਾ ਕਰਕੇ ਬਾਹਰੋਂ ਵਪਾਰੀ ਆਉਂਦੇ ਆ ਨਾ, ਚੱਬੇ ਵਾਲਾ ਮੰਡੀ ਉੱਥੇ ਵੀ ਬਾਹਰੋਂ ਵਪਾਰੀ ਆਉਂਦੇ ਆ, ਅਤੇ ਹੁਣ ਕਈ ਬੰਦੇ ਉਸ ਏਰੀਏ 'ਚ ਲਾ ਕੇ ਬਹਿ ਜਾਣ, ਹੈ ਨਾ, ਤਾਂ ਉਸ ਏਰੀਏ ਦੀ ਜਿਹੜੀ ਮਤਲਬ ਲੋਕਲ ਮੰਡੀ 'ਚ ਜੇ ਵੇਚਣ ਜਾਣ, ਉੱਥੇ ਤਾਂ ਉਨੇ ਵਿਕਣੇ ਆ ਜਿੰਨੀ ਉਸ ਮੰਡੀ ਦੀ ਕਪੈਸਿਟੀ ਆ। ਅਤੇ ਵੱਡੀ ਮੰਡੀ ਮਤਲਬ ਜਿੱਦਾਂ ਹੁਣ ਸਾਡੇ ਬੰਗਿਆਂ ਵਾਲੀ ਜਾਂ ਚੱਬੇ ਵਾਲੀ ਮੰਡੀ ਆ, ਇੱਦਾਂ ਦੀ ਮੰਡੀ ਉੱਥੇ ਉਹਨਾਂ ਦੇ ਲਾਗੇ ਹੋਵੇ ਨਾ, ਤਾਂ ਮੁੜ ਕੇ ਉਹਨਾਂ ਨੂੰ ਉਹ ਵੇਚਣ ਦੀ ਵੀ, ਯਾਨੀ ਕਿ ਬੀਜਣ ਤੋਂ ਪਹਿਲਾਂ ਪਹਿਲਾਂ ਵੇਚਣ ਦੀ ਹੱਲ ਦੇਖੋ, ਆਪਣਾ ਰਾਹ ਦੇਖਿਓ, ਇਹ ਨਾ ਹੋਵੇ ਵੀ ਬੀਜ ਲਏ ਬਾਅਦ 'ਚ ਦੇਖੀਏ ਉਹਨੂੰ ਵੇਚਣਾ ਕਿੱਥੇ ਆ। ਇੱਦਾਂ ਪਰਾਲੀ ਵਾਲਾ ਸਿਸਟਮ ਆ। ਹੁਣ ਕਈ ਬੰਦੇ ਬੇਲਰ, ਮਤਲਬ ਕਈਆਂ ਏਰੀਆ ਵਿੱਚ ਬਹੁਤ ਆ, ਕਈਆਂ ਏਰੀਆ 'ਚ ਬੇਲਰ ਨਹੀਂ ਹੈਗੇ, ਉਹਦਾ ਕਾਰਨ ਵੀ ਇਹੀ ਆ ਵੀ ਜਿੱਦਾਂ ਹੁਣ ਮੰਨ ਲਓ ਸਾਡੇ ਏਰੀਏ 'ਚ ਬਹੁਤ ਫੈਕਟਰੀਆਂ ਲੱਗੀਆਂ ਹੈ ਨਾ, ਗੱਤੇ ਵਾਲੀਆਂ ਜਾਂ ਆਹ ਪਰਾਲੀ ਵਾਲੀਆਂ ਕੋਈ ਵੀ ਰੱਖ ਲਓ, ਇਸ ਕਰਕੇ ਸਾਡੇ ਏਰੀਏ 'ਚ ਬੇਲਰ ਵੱਧ ਆ। ਹੁਣ ਜਿੱਥੇ ਫੈਕਟਰੀਆਂ ਨਹੀਂ ਹੈਗੀਆਂ, ਜੇ ਹੁਣ ਕੋਈ ਬੰਦਾ ਉੱਥੇ ਬੇਲਰ ਲੈ ਕੇ ਬਹਿ ਜਾਏ, ਉਹ ਬੇਲਰ ਮਤਲਬ ਹੁਣ ਉਹ ਬੇਲਰ ਬਣਾ ਕੇ ਪਰਾਲੀ ਤਾਂ ਕਿਸੇ ਫੈਕਟਰੀ ਨੂੰ ਵੇਚੂਗਾ, ਅਤੇ ਫੈਕਟਰੀ ਉਹ ਤੋਂ ਹੋਵੇ ਦੋ ਸੌ ਕਿਲੋਮੀਟਰ, ਅਤੇ ਉਹਨੂੰ ਉੱਥੇ ਦੀ ਫੈਕਟਰੀ ਤੱਕ ਪਰਾਲੀ ਪਹੁੰਚਾਉਣ ਦੀ ਟਰਾਂਸਪੋਰਟ ਹੀ ਇੰਨੀ ਪੈ ਜਾਣੀ ਆ, ਉਨੇ ਪੈਸੇ ਫੈਕਟਰੀ ਨੇ ਭਰਨੇ ਨਹੀਂ। ਇਹੀ ਕਾਰਨ ਆ। ਇੱਦਾਂ ਹੀ ਇਹ ਫਸਲਾਂ ਆ, ਮਤਲਬ ਆਹ ਮਟਰਾਂ ਮੁਟਰਾਂ ਦੀਆਂ ਨਾ, ਜਾਂ ਕਿਉਂਕਿ ਉਹ ਆਪਣੇ ਪਹਿਲਾਂ ਕੋਈ ਵੀ ਫਸਲ ਜਦੋਂ ਬੀਜਣੀ ਆ, ਉਹ ਤੋਂ ਪਹਿਲਾਂ ਵੇਚਣ ਦਾ ਸੋਚੋ ਵੀ ਵੇਚਣੀ ਕਿੱਥੇ ਆ। ਅਤੇ ਜੇ ਤੁਸੀਂ ਕਹੀ ਚਲੋ ਠੀਕ ਆ, ਮੰਨ ਲਓ ਹੁਣ ਆਪਣੇ ਸ ਇੱਥੋਂ ਸਾਡਿਓਂ ਪਹਿਲਾਂ ਸਾਡੇ ਪਹਿਲਾਂ ਬੰਗੇ ਮੰਡੀ ਦੇ ਵਿੱਚ ਵੀ ਇੱਦਾਂ ਮਟਰ ਨਹੀਂ ਸੀ ਖੁੱਲ੍ਹਾ ਵਿਕਦਾ ਹੁੰਦਾ, ਜਿੱਦਾਂ ਚੱਬੇ ਵਾਲਾ ਮੰਡੀ ਦੇ ਵਿੱਚ ਵਿਕਦਾ ਹੁੰਦਾ ਸੀ, ਇੱਦਾਂ ਸਾਡੇ ਬੰਗੇ ਵਾਲੀ 'ਚ ਨਹੀਂ ਸੀ ਵਿਕਦਾ ਹੁੰਦਾ। ਸਾਡੇ ਬੰਦੇ ਜਾਂ ਲੁਧਿਆਣੇ ਜਾਂਦੇ ਹੁੰਦੇ ਸੀਗੇ, ਉਹ ਵੀ ਸੱਤ ਤੋਂ ਪੰਜਾਹ ਕਿਲੋਮੀਟਰ ਆ।
ਜਾਂ ਚੱਬੇ ਵਾਲੇ ਜਾਂਦੇ ਹੁੰਦੇ ਸੀ, ਉਹ ਵੀ ਸਾਤੋਂ ਪੰਜਾਹ ਕਿਲੋਮੀਟਰ ਆ, ਜਾਂ ਚੰਡੀਗੜ੍ਹ ਵੇਚਣ ਜਾਂਦੇ ਹੁੰਦੇ ਸੀ, ਉਹ ਤਕਰੀਬਨ ਸਾਤੋਂ ਪੈ ਜਾਂਦਾ ਹੋਣਾ ਅੱਸੀ ਨੱਬੇ ਕਿਲੋਮੀਟਰ, ਹੈ ਨਾ। ਅਤੇ ਜੇ ਕੋਈ ਬੰਦਾ ਮਾੜਾ ਹਿੰਮਤੀ ਜਾਵੇ, ਹਾਂ ਵੀ ਮੈਂ ਲਿਜਾ ਸਕਦਾ ਦੋ ਸੌ ਕਿਲੋਮੀਟਰ 'ਤੇ ਵੀ ਲਿਜਾ ਸਕਦਾ ਡੇਲੀ ਦਾ ਡੇਲੀ, ਕੋਈ ਚੱਕਰ ਨਹੀਂ ਮੈਨੂੰ, ਹੈ ਨਾ, ਫੇਰ ਪੰਗਾ ਲਓ। ਦੂਜੀ ਗੱਲ, ਆਪਣੀ ਜ਼ਮੀਨ ਦੇਖੋ। ਹੁਣ ਜਿਨ੍ਹਾਂ ਜ਼ਮੀਨਾਂ ਵਿੱਚ ਪਾਣੀ ਖੜ੍ਹਦਾ, ਉੱਥੇ ਤੁਸੀਂ ਮਟਰ ਬੀਜ ਕੇ ਬਹਿ ਜਾਓਗੇ, ਕਿੱਦਾਂ ਹੋ ਜਾਊਗਾ, ਹੈ ਨਾ? ਹੁਣ ਸਾਡੇ ਹੀ ਇੱਥੇ ਮਤਲਬ ਸਾਡੇ ਤੋਂ ਹੀ ਦਸ ਕਿਲੋਮੀਟਰ 'ਤੇ ਪਿੰਡ ਹੈ ਜੀ, ਉੱਥੇ ਨਹੀਂ ਹੁੰਦੇ ਅਤੇ ਉਹ ਨਹੀਂ ਬੀਜਦੇ, ਜਦ ਕਿ ਮੰਡੀ ਤਾਂ ਉਹਨਾਂ ਨੂੰ ਵੀ ਇਹੀ ਲੱਗਦੀ, ਵੇਚਣ ਨੂੰ ਤਾਂ ਉਹ ਵੀ ਵੇਚ ਸਕਦੇ ਇੱਥੇ ਆ ਕੇ। ਪਰ ਗੱਲ ਤਾਂ ਇਹ ਆ ਵੀ ਆਪਣੀ ਜ਼ਮੀਨ ਦੇਖੋ, ਆਪਣੀ ਮੰਡੀ ਦੇਖੋ, ਤੁਹਾਡਾ ਏਰੀਆ ਕਿਹੋ ਜਿਹਾ ਆ ਨਾ। ਇੱਕ ਦੂਜੇ ਦੇ ਮਗਰ ਲੱਗ ਕੇ ਕੋਈ ਫਸਲ ਨਾ ਬੀਜੋ, ਫਿਰ ਮੁੜ ਕੇ ਬੰਦਾ ਆਲਾ ਦੁਆਲਾ ਦੇਖਦਾ। ਅਤੇ ਇੱਦਾਂ ਮੈਂ ਪਿਛਲੀ ਵਾਰ ਆਲੂਆਂ ਨੂੰ ਕਿਹਾ ਸੀ, ਹੁਣ ਐਤਕੀ ਆਲੂਆਂ ਨੂੰ ਕਈ ਬੰਦੇ ਫਸੇ ਹੋ ਨਾ। ਹੁਣ ਉਹ ਫੋਨ ਆ ਕਰਕੇ ਕਹਿੰਦੇ, ਜਿੱਦਾਂ ਜਿਹਨੀ ਪਹਿਲੀ ਵਾਰ ਲਾਏ ਆ, ਪਿਛਲੇ ਸਾਲ ਦਾ ਬਾਰਾਂ ਤੇਰਾਂ ਸੌ ਰੁਪਈਆ ਰੇਟ ਦੇਖ ਕੇ ਐਤਕੀ ਪਹਿਲੀ ਵਾਰ ਵੀਹ ਵੀਹ ਖੇਤ ਇਕੱਠੇ ਲਾ ਤੇ, ਅਤੇ ਹੁਣ ਉਹ ਕਰਦੇ ਜੀ ਆਲੂ ਦਾ ਰੇਟ ਰਹਿ ਜਾਊਗਾ ਜਾਂ ਪੱਟ ਦਈਏ, ਕੀ ਕਰੀਏ? ਹੁਣ ਉਹਦੇ ਵਿੱਚ ਕੀ ਹੋ ਸਕਦਾ? ਉਹਦੇ ਵਿੱਚ ਹੁਣ ਦੱਸਣ ਵਾਲਾ ਵੀ ਕੋਈ ਕੀ ਦੱਸ ਸਕਦਾ, ਹੈ ਨਾ? ਉਹਦੇ ਵਿੱਚ ਤਾਂ ਇਹੀ ਆ ਵੀ ਭਾਈ ਹੁਣ ਕੋਈ ਗੱਲ ਨਹੀਂ ਵੀ ਲਾ ਲੈ ਤਾਂ ਲਾ ਲੈ, ਹੁਣ ਫੇਰ ਕੀ ਗੱਲ ਆ, ਇੰਨਾ ਤਾਂ ਹੈ ਨਹੀਂ ਵੀ ਪੈਸੇ ਤਾਂ ਪੂਰੇ ਕਰੇ ਜਾਊਗੇ, ਪੱਲਿਓਂ ਤਾਂ ਨਹੀਂ ਪੈਂਦੇ ਕਿਤੇ। ਅੱਤ ਦੀ ਆਈ ਨੂੰ ਇਹ ਕੰਮ ਹੁੰਦਾ ਹੁੰਦਾ ਵੀ ਪੱਲਿਓਂ ਪੈ ਜਾਣ, ਉੱਦਾਂ ਨਹੀਂ ਪੈਂਦੇ ਹੁੰਦੇ। ਅਤੇ ਹਾਂ, ਪੈਸੇ ਪੂਰੇ ਹੋ ਜਾਊਗੇ, ਵੱਧ ਤੋਂ ਵੱਧ ਇਹ ਹੋ ਜਾਊਗਾ, ਹੈ ਨਾ। ਅਤੇ ਇਸ ਕਰਕੇ ਵੀ ਬਿਨਾਂ ਗੱਲ ਤੋਂ, ਬਿਨਾਂ ਸੋਚੇ ਸਮਝੇ ਨਾ ਕੋਈ ਫਾਹਾ ਲਾਓ ਅੱਡੀਆਂ ਚੱਕ ਕੇ। ਬਾਕੀ ਆਪਣੀ ਯਾਰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਕੋਈ ਸਾਡਾ ਲਾਗਾ ਤੇਗਾ ਨਹੀਂ, ਹੈ ਨਾ। ਇੱਦਾਂ ਨਾ ਜੋੜਿਆ ਕਰੋ ਵੀ ਉਹ ਫਲਾਨੇ ਨਾਲ ਧਮਕਾਨੇ ਨਾਲ ਕਿਸੇ ਨਾਲ, ਹੈ ਨਾ, ਵੀ ਉਹ ਇਹਨੇ ਉਹਦੇ ਖਿਲਾਫ ਵੀਡੀਓ ਪਾਤੀ, ਉਹਨੇ ਇਹਦੇ ਖਿਲਾਫ। ਆਪਣਾ ਕੋਈ ਕਿਸੇ ਨਾਲ ਖਿਲਾਫ ਵਾਲਾ ਨਹੀਂ, ਸਾਰੇ ਆਪਣੇ ਭਾਈ ਆ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਕੋਈ ਵੱਟ ਦਾ ਰੌਲਾ ਤਾਂ ਹੈ ਨਹੀਂ, ਹੈ ਨਾ, ਫਿਰ ਦੁਸ਼ਮਣੀ ਕਾਹਦੀ ਹੋਊਗੀ? ਬਾਕੀ ਆਪਾਂ ਨੂੰ ਜੇ ਐਲਰਜੀ ਆ ਤਾਂ ਜ਼ਿਆਦਾ, ਹੈ ਨਾ, ਜਿਹੜੇ ਐਵੇਂ ਆਪਾਂ ਕਿਸੇ ਹੋਰ ਗੱਲ 'ਤੇ ਵੀਡੀਓ ਪਾਈ ਹੁੰਦੀ, ਉਹ ਕਮੈਂਟ ਕੁਛ ਹੋਰੇ ਕੁਛ ਕਰੀ ਜਾਂਦੇ ਹੁੰਦੇ ਆ। ਕਰਨ ਨੂੰ ਉਹਨਾਂ ਨੂੰ ਇੱਕ ਮਿੰਟ ਲੱਗਦਾ ਮੈਨੂੰ ਬਲੋਕ ਕਰਨ ਨੂੰ, ਅਤੇ ਮੈਂ ਬਲੋਕ ਕਰ ਵੀ ਦਿੰਦਾ ਹੁੰਦਾ, ਕਿ ਮੈਂ ਆਮ ਬੰਦਿਆਂ ਵਾਂਗੂ ਨਹੀਂ ਹੈਗਾ ਵੀ ਵਿਊਹਾਂ ਦੀ ਖਾਤਰ ਬਲੋਕ ਨਹੀਂ ਕਰਨਾ, ਹੈ ਨਾ। ਮੈਂ ਇੱਕ ਮਿੰਟ ਲਾਉਂਦਾ ਹੁੰਦਾ ਬਲੋਕ ਕਰਨ ਨੂੰ। ਪਰ ਇੱਕ ਕੀੜਾ ਮੇਰਾ ਵੀ ਹੈਗਾ ਵੀ ਜੇ ਕੋਈ ਪੁੱਠਾ ਜਿਹਾ ਕਮੈਂਟ ਕਰਦਾ ਨਾ, ਮੈਂ ਫਿਰ ਕਈ ਵਾਰੀ ਉਹਨੂੰ ਇਹ ਹੁੰਦਾ ਵੀ ਜੇ ਹੁਣ ਇਹਨੂੰ ਕੀਤਾ, ਇਹਨੂੰ ਜਵਾਬ ਵੀ ਦੇਵਾਂ, ਮੈਂ ਉਹਨੂੰ ਪੁੱਠਾ ਹੀ ਉਸੇ ਭਾਸ਼ਾ 'ਚ ਕਮੈਂਟ ਕਰਦਾ ਹੁੰਦਾ ਮੂਹਰੇ, ਤਾਂ ਫਿਰ ਇੱਕ ਘੰਟੇ ਬਾਅਦ ਉਹਨੂੰ ਬਲੋਕ ਕਰਦਾ ਹੁੰਦਾ ਵੀ ਜਦ ਤੱਕ ਉਹ ਪੜ੍ਹ ਲਵੇ, ਠੀਕ ਹੈ। ਅਤੇ ਇਸ ਕਰਕੇ ਮਤਲਬ ਜਿਹੜੀ ਗੱਲ ਆਪਾਂ ਕਰ ਰਹੇ ਉਹ 'ਤੇ ਮੇਨ ਫੋਕਸ ਰੱਖਿਆ ਕਰੋ, ਆਲੇ ਦੁਆਲੇ ਦੀਆਂ ਔਲੀਆਂ ਟਵਲੀਆਂ ਮਾਰਨ ਨਾਲੋਂ। ਅਤੇ ਬਾਕੀ ਆਪਣੀਆਂ ਜੇ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਹੁੰਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।